ਫਰੂਟ ਲਿਆਓ ਬਾਜ਼ਾਰੋਂ, ਬੱਚਿਆਂ ਦੇ ਹੱਥ ਪਹਿਲਾਂ ਪਲੇਟ ਕੱਟ ਕੇ ਕਹੋ, ਜਾ ਪਹਿਲਾਂ ਮਾਤਾ ਜੀ ਨੂੰ ਦੇ ਕੇ ਆ, ਪਹਿਲਾਂ ਬਾਪੂ ਜੀ ਨੂੰ ਪੁੱਤ ਦੇ ਕੇ ਆ। ਪਹਿਲਾਂ ਫਰੂਟ ਬਾਪੂ ਜੀ ਖਾਣਗੇ, ਪਹਿਲਾਂ ਮਾਤਾ ਜੀ ਖਾਣਗੇ, ਫੇਰ ਆਪਾਂ ਖਾਵਾਂਗੇ। ਹੈਗੇ ਨੇ ਬੱਚੇ, ਸਾਰੇ ਇੱਕੋ ਜਿਹੇ ਨਹੀਂ। ਮੈਂ ਪਹਿਲਾਂ ਬੇਨਤੀ ਕਰਾਂ, ਉਹ ਭਾਗਾਂ ਵਾਲੇ ਬੱਚੇ ਜਿਹੜੇ ਆਪਣੇ ਬੱਚਿਆਂ ਦੇ ਰਾਹੀਂ ਆਪਣੇ ਮਾਂ-ਬਾਪ ਦੀ ਰਿਸਪੈਕਟ, ਸੇਵਾ ਕਰਾਉਂਦੇ ਆ। ਜਾ ਫਰੂਟ ਦੇ ਕੇ ਆ, ਜਾ ਆਪਣੇ ਹੱਥੀਂ ਚਾਹ ਪਾਣੀ ਦੇ ਕੇ ਆ, ਮਾਂ ਦੇ ਕੋਲ ਬਹਿ। ਤੁਸੀਂ ਆਪਣਾ ਅੱਗਾ ਸਵਾਰ ਰਹੇ ਜੇ, ਸਮਝਦੇ? ਅੱਗਾ ਸਮਝਦੇ ਹੋ? ਅੱਗੇ ਦਾ ਭਾਵ ਨਹੀਂ ਅਗਲਾ ਜਨਮ, ਅੱਗੇ ਦਾ ਭਾਵ ਹੈ ਮਾਂ-ਬਾਪ ਦੁਨੀਆ ਤੋਂ ਚਲੇ ਜਾਣਾ, ਤੁਹਾਡੇ ਬੱਚਿਆਂ ਦੇ ਦਿਮਾਗ 'ਚ ਇੱਕ ਪਿਕਚਰ ਬਣਨੀ ਆ, ਜਿਵੇਂ ਸਾਡੇ ਮਾਤਾ ਪਿਤਾ ਨੇ ਸਾਡੇ ਦਾਦਾ ਦਾਦੀ ਦੀ ਸੇਵਾ ਸਾਡੇ ਕੋਲੋਂ ਕਰਾਈ, ਅਸੀਂ ਕੀਤੀ, ਇਦਾਂ ਹੁਣ ਅਸੀਂ ਆਪਣੇ ਮਾਂ-ਬਾਪ ਨੂੰ ਵੀ ਇਦਾਂ ਸੇਵਾ ਕਰਿਆ ਕਰਨੀ ਹੈ, ਉਹਨਾਂ ਨਾਲ ਪਿਆਰ ਨਾਲ ਰਿਹਾ ਕਰਨਾ। ਤੇ ਜਿਹੜੇ ਜਿਉਂਦੇ ਆਪਣੇ ਮਾਂ-ਬਾਪ ਦੀ ਬੇਇੱਜ਼ਤੀ ਕਰਦੇ ਆਪਣੇ ਬੱਚਿਆਂ ਸਾਹਮਣੇ, ਤੇ ਉਹ ਕਹਿਣ ਜੀ ਮਹਾਰਾਜ ਸਾਡੇ ਬੱਚੇ ਨੂੰ ਅਕਲ ਦਿਓ, ਸਾਡੇ ਬੱਚਿਆਂ ਨੂੰ ਜੋ ਤੁਸੀਂ ਕਹਿੰਦੇ ਹੋ ਉਹ ਨਹੀਂ ਬੱਚੇ ਕਰਦੇ, ਜੋ ਬੱਚਿਆਂ ਸਾਹਮਣੇ ਆਪਾਂ ਕਰਦੇ ਹਾਂ ਬੱਚੇ ਉਹ ਕਰਦੇ ਆ। ਬੱਚਿਆਂ ਸਾਹਮਣੇ ਲੈਕਚਰ ਦੇਈ ਜਾਓ ਜਿੰਨੇ ਮਰਜ਼ੀ, ਸਾਡੇ ਲੈਕਚਰਾਂ ਦਾ ਅਸਰ ਥੋੜ੍ਹਾ ਹੋਣਾ ਬੱਚਿਆਂ ਦਾ। ਬੱਚੇ ਨੇ ਇਹ ਵੇਖਣਾ ਕਿ ਮੇਰੀ ਮਾਂ ਮੇਰੀ ਦਾਦੀ ਨਾਲ ਕਿੱਦਾਂ ਬੋਲਦੀ ਹੈ, ਮੇਰਾ ਪਿਤਾ ਮੇਰੇ ਦਾਦਾ ਜੀ ਨਾਲ ਕਿਵੇਂ ਬੋਲਦਾ, ਉਹਦੇ ਦਿਮਾਗ 'ਚ ਉਹ ਪਿਕਚਰ ਜਾਣੀ ਹੈ। ਇਸ ਕਰਕੇ ਆਪਾਂ ਆਸਾ